ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਤੁਸੀਂ ਦੇਖ ਰਹੇ ਹੋ Daily Post Punjabi ਤੇ ਦੋਸਤੋ, ਮੈਂ ਤੁਹਾਨੂੰ ਦੱਸਦਾ ਕਿ ਅੱਜ ਮੈਂ ਪਹੁੰਚੀ ਹੋਈ ਹਾਂ ਉਹ ਪੰਜਾਬੀ ਮੂਵੀ ਜੋ ਅਪਕਮਿੰਗ ਪੰਜਾਬੀ ਮੂਵੀ ਹੈ ਮਿੰਦੋ ਤਹਿਸੀਲਦਾਰਨੀ, ਉਹਦੇ ਸੈੱਟ ਤੇ ਪਹੁੰਚਿਆ ਤੇ ਤੇ ਸ਼ੂਟਿੰਗ ਜੋ ਹੈ ਜੋਰਾਂ ਸ਼ੋਰਾਂ ਤੇ ਚੱਲ ਰਹੀ ਹੈ, ਪਰ ਬਹੁਤ ਹੀ ਬਿਜ਼ੀ ਸ਼ਡਿਊਲ ਹੈ ਇੱਥੇ। ਤੇ ਮੈਂ ਹੁਣ ਵੈਸੇ ਤਾਂ RajvirJawanda ਤੇ ਈਸ਼ਾ ਨੂੰ ਰੋਕਿਆ ਕਿ ਫਟਾਫਟ ਇੰਟਰਵਿਊ ਦੇ ਜਾਓ, ਗੱਲ ਕਰ ਲਓ, ਕਿਉਂਕਿ ਸ਼ਡਿਊਲ ਬਹੁਤ ਬਿਜ਼ੀ ਚੱਲ ਰਿਹਾ ਤੇ ਆ ਗਏ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਡੇਲੀ ਪੋਸਟ ਵਾਲਿਓ, ਸਤਿ ਸ਼੍ਰੀ ਅਕਾਲ ਸਾਰੇ ਡੇਲੀ ਪੋਸਟ ਦੇਖ ਰਹੇ ਸੁਣ ਰਹੇ ਦਰਸ਼ਕੋ, ਸਰੋਤਿਓ, ਪਿਆਰ ਕਰਨ ਵਾਲਿਓ, ਸਾਰਿਆਂ ਨੂੰ ਮੇਰੇ ਵੱਲੋਂ ਔਰ
ਈਸ਼ਾ ਵੱਲੋਂ ਬਹੁਤ ਭਰੀ ਬਹੁਤ ਪਿਆਰ ਭਰੀ ਸਤਿ ਸ੍ਰੀ ਅਕਾਲ।
ਪਿਆਰ ਭਰੀ ਸਤਿ ਸ਼੍ਰੀ ਅਕਾਲ।
ਬਹੁਤ ਸੋਹਣੇ ਲੱਗ ਰਹੇ ਹੋ। ਸਭ ਤੋਂ ਪਹਿਲਾਂ ਤਾਂ ਹੁਣ ਤੁਹਾਡਾ ਸੀਨ ਸ਼ੂਟ ਹੈ ਜੋ ਹੋ ਰਿਹਾ, ਬਹੁਤ ਸੋਹਣਾ ਚੱਲ ਰਿਹਾ ਹੈ ਔਰ ਮੈਂ ਦੇਖ ਰਹੀ ਹਾਂ ਵੀ ਆਰਟਿਸਟ ਨੂੰ ਕਿੰਨਾ ਜ਼ਿਆਦਾ ਮਤਲਬ ਮਿਹਨਤ ਕਰਨੀ ਪੈਂਦੀ ਹੈ।
ਬਹੁਤ ਜ਼ਿਆਦਾ।
ਬਹੁਤ ਜ਼ਿਆਦਾ ਮਿਹਨਤ ਕਰਨੀ ਪੈਂਦੀ ਆ। ਦੇਖੋ ਹੁਣ ਉਧਰੋਂ ਮੈਨੂੰ ਆਵਾਜ਼ਾਂ ਪੈ ਰਹੀਆਂ ਨੇ, ਥੋੜੇ ਟਾਈਮ ਤੱਕ ਗਾਲਾਂ ਵੀ ਪੈਣਗੀਆਂ ਜੇ ਆਪਾਂ ਇੱਥੇ ਖੜੇ ਰਹੇ। ਆ ਗਿਆ ਸਰ, ਮੈਂ ਇੱਕ ਮਿੰਟ ਦੇ ਵਿੱਚ ਆ ਗਿਆ ਜੀ। ਡੇਲੀ ਪੋਸਟ ਵਾਲੇ ਆਏ ਹੋਏ ਨੇ ਜੀ, ਇਹ ਵੀ ਜ਼ਰੂਰੀ ਆ।
ਖੂਨ ਪਸੀਨੇ ਦੀ ਮਿਹਨਤ ਆ।
ਈਸ਼ਾ, ਤੁਹਾਡਾ ਕੈਰੈਕਟਰ ਕੀ ਹੈ ਇਸ ਮੂਵੀ ਦੇ ਵਿੱਚ?
ਮੇਰਾ ਕੈਰੈਕਟਰ ਨੇਮ ਹੈਗਾ ਜੀਤੋ ਤੇ ਆਬਵੀਅਸਲੀ ਮੈਂ ਰਾਜਵੀਰ ਦੇ ਆਪੋਜ਼ਿਟ ਆ ਔਰ ਇਸ 'ਚ ਬਹੁਤ ਸਾਰੀ ਵੇਰੀਏਸ਼ਨ ਹੈਗੀ ਹੈ ਔਰ ਮੈਂ ਅੱਜ ਤੱਕ ਕੋਈ ਪੀਰੀਅਡ ਫਿਲਮ ਨਹੀਂ ਕੀਤੀ ਆ, ਮੇਰੀ ਪਹਿਲੀ ਪੀਰੀਅਡ ਫਿਲਮ ਆ ਔਰ ਇੰਨੀ ਸੋਹਣੀ ਸ਼ੂਟ ਹੋਈ ਹੈ ਨਾ ਕਿ ਮੈਂ
ਓਕੇ ਓਕੇ
ਕਮਾਲ।
ਸਟੋਰੀ ਦੱਸ ਹੀ ਨਹੀਂ ਸਕਦੀ ਬਿਲਕੁਲ ਵੀ, ਦੇਖ ਕੇ ਮਜ਼ਾ ਆ ਜਾਊਗਾ।
ਔਰ ਸਾਰੇ ਹੀ ਜਿੰਨੇ ਵੀ ਇਹਦੇ ਵਿੱਚ ਐਕਟਰ ਨੇ, ਸਾਰੇ ਹੀ ਜਿੰਨੇ ਵੀ ਆਰਟਿਸਟ ਨੇ, ਸਾਰਿਆਂ ਨਾਲ ਕੰਮ ਕਰਕੇ ਬੜਾ ਮਜ਼ਾ ਆਇਆ ਸਾਰੇ।
ਬਹੁਤ ਜ਼ਿਆਦਾ।
ਮਤਲਬ ਮਤਲਬ ਮੈਂ ਸਹੀ ਗੈਸ ਲਗਾਇਆ ਵੀ ਪਹਿਲਾਂ ਰਾਜਵੀਰ ਤੇ ਈਸ਼ਾ ਦੀ ਕਰਨੀ ਆ ਆਪਾਂ ਬਈ ਗੱਲਬਾਤ, ਇਹਨਾਂ ਨਾਲ ਹੀ ਕਰਨੀ ਪਹਿਲਾਂ, ਮਤਲਬ ਆਪੋਜ਼ਿਟ ਹੋ ਤੁਸੀਂ ਦੋਨੋਂ ਸੀਨ 'ਚ ਵੀ।
ਬਿਲਕੁਲ ਬਿਲਕੁਲ। ਸਾਡੇ ਕੰਮ ਤੋਂ ਜਿਹੜੀ ਵੀ ਸ਼ੁਰੂਆਤ ਹੁੰਦੀ ਹੈ, ਚਾਹੇ ਉਹ ਮੂਵੀ ਦਾ ਸੀਨ ਹੈ, ਚਾਹੇ ਕੋਈ ਸ਼ਾਟ ਹੈ, ਤਾਂ ਫਿਰ ਸਾਰਾ ਦਿਨ ਬੜਾ ਵਧੀਆ ਜਾਂਦਾ।
ਹਾਂਜੀ ਹਾਂਜੀ ਹਾਂਜੀ।
ਤੁਸੀਂ ਵੀ ਅੱਜ ਵਧੀਆ ਕੀਤਾ ਜਿਹੜਾ ਸਾਡੇ ਤੋਂ ਸ਼ੁਰੂਆਤ ਕੀਤੀ ਹੈ। ਆਵਾਜ਼ਾਂ ਪੈ ਰਹੀਆਂ ਨੇ ਜੀ।
ਤੇ ਰਾਜਵੀਰ, ਜਾਂਦੇ ਜਾਂਦੇ ਇੱਕ ਗਾਣਾ ਸੁਣਾ ਜਾਓ ਔਰ ਈਸ਼ਾ ਨੂੰ ਡੈਡੀਕੇਟ ਕਰ ਜਾਓ।
ਆ
ਨਹੀਂ, ਮੈਂ ਤਾਂ ਹੱਸ ਰਹੀ ਸੀਗੀ, ਤੁਸੀਂ ਗਾਓ।
ਆ ਗਾਣਾ ਮੈਂ ਕਿਹਾ ਮੇਰੇ ਸਾਰੇ ਹੀ ਗਾਣੇ ਬਹੁਤ ਵਧੀਆ ਨੇ, ਮੈਂ ਉਹਨਾਂ ਤੋਂ ਸੋਚ ਰਿਹਾ ਵੀ ਕਿਹੜਾ।
ਹਾਂ ਹਾਂ ਹਾਂ, ਕੰਗਣੀ ਸੁਣਾ ਦਿਓ, ਕੰਗਣੀ
ਹਾਂ ਅੱਛਾ,
ਕੰਗਨੀ, ਕੰਗਨੀ ਮੇਰਾ ਫੇਵਰੇਟ ਹੈ।
ਕੰਗਣੀ ਸੁਣਾ ਦਿਓ।
ਹਾਂ
ਸੀ ਸੀ
ਸੂਟ ਨਹੀਂ, ਇੱਕ ਹੋਰ ਗਾਣਾ ਬੜਾ ਵਧੀਆ, ਉਹ ਵੀ ਉਹ ਸੁਣਾਉਣਾ।
ਓਕੇ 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 ਓਕੇ
ਹਾਂ, ਚਲੋ ਸੁਣਾ ਦਿਓ।
ਉਹ ਕਿੱਥੋਂ ਸਟਾਰਟ ਹੁੰਦਾ ਸੀ ਉਹ?
ਤੁਹਾਡਾ ਆਪਣਾ ਹੈ ਤੇ ਤੁਹਾਨੂੰ ਪਤਾ ਹੈ, ਬਸ ਫਿਰ ਪਤਾ ਹੋਣਾ ਚਾਹੀਦਾ ਹੈ।
ਹਾਂ ਮੇਰਾ ਆਪਣਾ ਹੈ। ਚੱਕੀ ਫਿਰਦੇ ਦਨਾਲੀ ਬਾਰਾਂ ਬੋਰ ਦੀ, ਨੀ ਵੈਲੀ ਕਰਦੇ ਸਿਫਤ ਤੇਰੀ ਤੋਰ ਦੀ, ਨੀ ਕੋਕੇ ਡਾਂਗ 'ਚ ਜੜਾਈ ਫਿਰਦੇ, ਨੀ ਪੈ ਗਈ ਪਿੰਡ 'ਚ ਦਹਾਈ ਬੱਲੀਏ, ਨੀ ਚਿੱਟੇ ਸੂਟ ਤੇ ਕਢਾਉਣੀ ਛੱਡ ਦੇ, ਨੀ ਤੂੰ ਚੱਕਵੀਂ ਕਢਾਈ ਬੱਲੀਏ, ਚਿੱਟੇ ਸੂਟ ਤੇ ਕਢਾਉਣੀ ਛੱਡ ਦੇ, ਨੀ ਤੂੰ ਚੱਕਵੀਂ ਕਢਾਈ ਬੱਲੀਏ।
ਵੈਰੀ ਨਾਈਸ। ਰਾਜਵੀਰ, ਇਸ ਮੂਵੀ ਦਾ ਗਾਣਾ ਇਹ?
ਨਹੀਂ ਜੀ, ਇਹ ਮੇਰਾ ਹੁਣੇ ਲੇਟੈਸਟ ਜਿਹੜਾ ਗਾਣਾ ਆ ਕੇ ਹਟਿਆ ਉਹ ਗਾਣਾ ਆ।
ਓਕੇ,
ਮੂਵੀ ਵਾਲੇ ਗਾਣੇ ਬੜੇ ਵਧੀਆ ਨੇ, ਬਹੁਤ ਹੀ ਜ਼ਿਆਦਾ ਵਧੀਆ ਨੇ ਉਹ ਵੀ।
ਤੁਸੀਂ ਤੁਸੀਂ ਗਾਏ ਇਸ ਮੂਵੀ ਦੇ ਗਾਣੇ ਵੀ?
ਉਹਦੇ ਵਿੱਚੋਂ ਦੋ ਤਿੰਨ ਸ਼ਾਇਦ ਮੈਂ ਵੀ ਗਾਵਾਂ, ਕਰਮਜੀਤ ਭਾਜੀ ਵੀ ਗਾਉਣਗੇ, ਨਵੇਂ ਜਿਹੜੇ ਆਰਟਿਸਟ ਨੇ।
ਤੇ ਸ਼ਾਇਦ ਇੱਕ ਅੱਧਾ ਮੈਂ ਵੀ ਗਾ ਲਾਂ।
ਹਾਂ,
ਅਰੇ ਵਾਹ! ਤੇ
ਨਹੀਂ, ਪਰ ਮੈਨੂੰ ਆਂਦਾ ਨਹੀਂ ਹੈ, ਮੈਂ ਸਿੱਖ ਰਹੀ ਹਾਂ ਇਹਨਾਂ ਤੋਂ ਕਲਾਸਿਸ ਮੇਰੀ ਇਹਨਾਂ।
ਤਿਆਰੀ ਕਰਵਾ ਰਹੇ ਹਾਂ।
ਕੋਈ ਪੁਰਾਣਾ ਤਾਂ ਆਉਂਦਾ ਹੋਊਗਾ, ਸੁਣਾ ਦਿਓ।
ਨਾ ਨਾ, ਮੈਨੂੰ ਆਂਦਾ ਨਹੀਂ ਹੈ, ਮੈਂ ਇਹਨਾਂ ਦੇ ਗਾਣੇ ਸੁਣਦੀ ਹਾਂ, ਹੁਣ ਇਹਨਾਂ ਨੂੰ ਪ੍ਰੈਕਟਿਸ ਕਰਵਾ ਰਹੀ ਹਾਂ।
ਆਂਦਾ ਮੈਂ ਆਂਦਾ,
ਓਕੇ, ਅੱਛਾ ਰਾਜਵੀਰ, ਜਾਂਦੇ ਜਾਂਦੇ ਇੱਕ ਗੱਲ ਹੋਰ ਦੱਸ ਦਿਓ ਵੀ ਤੁਹਾਡਾ ਕੈਰੈਕਟਰ ਕੀ ਇਸ ਮੂਵੀ 'ਚ?
ਉਧਰ ਵਾਜਾਂ ਪੈ ਰਹੀਆਂ। ਮੇਰਾ ਕਰੈਕਟਰ ਹੈ ਜੀ ਲੱਖਾ, ਪਿੰਡ ਦਾ ਰਹਿਣ ਵਾਲਾ ਮੁੰਡਾ, ਪੜ੍ਹਿਆ ਲਿਖਿਆ ਮੁੰਡਾ ਖੈਰ ਤੋ ਬਾਕੀ ਤੁਹਾਨੂੰ ਫਿਲਮ ਦੇ ਵਿੱਚ ਦੇਖਣ ਨੂੰ ਮਿਲੂਗਾ, ਮੈਨੂੰ ਜ਼ਿਆਦਾ ਨਹੀਂ ਇਹਦੇ ਬਾਰੇ ਪਤਾ
ਹਾਂ,
ਓਕੇ,
ਹਨਾ।
ਦੱਸਣਾ ਨਹੀਂ ਹੈ।
ਹਾਂ, ਪਰ ਇੰਨਾ ਮੈਂ ਦੱਸ ਦਿੰਦਾ ਕਿ ਮੇਰਾ ਕਰੈਕਟਰ ਹੈਗਾ ਜਿਹੜਾ ਉਹ ਲੱਖਾ ਹੈ ਤੇ ਸੋਹਣਾ ਸੁਨੱਖਾ ਮੁੰਡਾ ਹੈ, ਬੜਾ ਘੈਂਟ ਮੁੰਡਾ ਹੈ ਹਨਾ।
ਚਲੋ ਉਹ ਤਾਂ ਵੈਸੇ ਵੀ ਮਤਲਬ ਲੁੱਕਸ ਤੋਂ ਹੀ ਪਤਾ ਲੱਗ ਰਿਹਾ ਹੈ। Thank you so much. RajvirJawanda ਤੇ ਈਸ਼ਾ ਰਿੱਕੀ ਦੇ ਨਾਲ ਤੇ ਤੁਹਾਡੀ ਗੱਲਬਾਤ ਕਰਵਾ ਦਿੱਤੀ ਹੈ। ਹੁਣ ਮੇਰੇ ਨਾਲ ਮੌਜੂਦ ਨੇ ਇਸ ਮੂਵੀ ਦੇ ਡਾਇਰੈਕਟਰ ਤੇ ਇਸ ਮੂਵੀ ਦੇ ਪ੍ਰੋਡਿਊਸਰਸ ਮੌਜੂਦ ਨੇ, ਉਹਨਾਂ ਨਾਲ ਖਾਸ ਗੱਲਬਾਤ ਕਰ ਲੈਂਦੇ ਆ। ਤੇ ਨਾਲ ਤੁਹਾਨੂੰ ਦੱਸ ਦਿੰਦੇ ਕਿ ਇਸ Punjabi industry ਦਾ ਡਾਇਮੰਡ ਜੋ ਕਿ ਕਰਮਜੀਤ ਅਨਮੋਲ ਨੇ, ਉਹ ਇਸ ਮੂਵੀ ਨੂੰ ਪ੍ਰੋਡਿਊਸ ਵੀ ਕਰ ਰਹੇ ਨੇ, ਸਭ ਤੋਂ ਵੱਡੀ ਜੋ ਗੱਲ ਹੈ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਸਭ ਤੋਂ ਪਹਿਲਾਂ ਤਾਂ ਤੁਸੀਂ ਇਸ ਮੂਵੀ ਨੂੰ ਪ੍ਰੋਡਿਊਸ ਵੀ ਕਰ ਰਹੇ ਹੋ ਔਰ ਲੀਡ ਤੇ ਕੰਮ ਵੀ ਕਰ ਰਹੇ ਹੋ, ਕਿਵੇਂ ਦਾ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ ਜੀ, ਔਰ ਜਦੋਂ ਤੁਸੀਂ ਆਪਣਾ ਕੰਮ ਕਰ ਰਹੇ ਹੁੰਦੇ ਹੋ ਤਾਂ ਬਹੁਤ ਖੁਸ਼ੀ ਹੁੰਦੀ ਹੈ। ਵੈਸੇ ਤਾਂ ਕੰਮ ਦੀ ਹਰ ਹਰ ਕੰਮ ਦੀ ਖੁਸ਼ੀ ਹੁੰਦੀ ਹੈ, ਪਰ ਜਦੋਂ ਆਪਣਾ ਕਰਦੇ ਹੋ ਕੁਛ ਹੋਰ ਜ਼ਿਆਦਾ ਖੁਸ਼ੀ ਹੁੰਦੀ
ਇੱਕ ਗੱਲ ਮੈਂ ਤੁਹਾਨੂੰ ਦੱਸ ਦਿੰਦੀ ਵੀ ਪਹਿਲਾਂ ਤੁਸੀਂ ਲੁੱਕਸ ਵੱਲ ਝਾਤੀ ਮਾਰ ਲਓ, ਬਹੁਤ ਫਿਟਨੈਸ ਕਰੀ ਹੈ ਇਸ ਵਾਰ, ਪਤਾ ਹੀ ਨਹੀਂ ਕਿੰਨਾ ਵਰਕਆਊਟ ਕੀਤਾ ਹੈ।
ਹੈ। Thank you. ਇੱਕ ਕੁੜੀ ਦੇ ਮੂੰਹੋਂ ਇਹ ਗੱਲ ਸੁਣ ਕੇ ਤਾਂ ਹੋਰ ਵੀ ਜੋਸ਼ ਆ ਜਾਂਦਾ।
ਸਰ, ਕੈਰੈਕਟਰ ਕੀ ਤੁਹਾਡਾ ਇਸ ਮੂਵੀ 'ਚ?
ਬਹੁਤ ਕਰੈਕਟਰ ਲੈਸ ਨਹੀਂ ਹੈਗਾ ਜੀ, ਵੈਸੇ ਕਰੈਕਟਰ ਹੈਗਾ ਵਧੀਆ, ਕਰੈਕਟਰ ਬਹੁਤ ਵਧੀਆ ਜੀ। ਤੇਜਾ ਸਿੰਘ ਦਾ ਮੇਰਾ ਕਰੈਕਟਰ ਹੈ ਔਰ ਬਹੁਤ ਵਧੀਆ ਕਰੈਕਟਰ ਹੈ, ਔਰ ਓਵਰਆਲ ਮੂਵੀ ਬਹੁਤ ਵਧੀਆ ਹੈ। ਮਿੰਦੋ ਤਹਿਸੀਲਦਾਰਨੀ, ਜਿਹਦੇ ਰਾਈਟਰ ਡਾਇਰੈਕਟਰ ਸਾਡੇ ਸਾਹਮਣੇ ਖੜੇ ਅਵਤਾਰ ਸਿੰਘ, ਔਰ ਬਹੁਤ ਖੂਬਸੂਰਤ ਇਹਨਾਂ ਨੇ ਇੱਕ ਕਹਾਣੀ ਬੁਣੀ ਹੈ ਮੈਂ ਕਹੂੰਗਾ, ਜਿਹਦੇ ਵਿੱਚ ਇੰਨੇ ਕਰੈਕਟਰ ਇੰਨੇ ਵਧੀਆ ਤਰੀਕੇ ਨਾਲ ਫਿੱਟ ਕੀਤੇ ਹੈ। ਔਰ ਜਦੋਂ ਤੁਸੀਂ ਮੂਵੀ ਦੇਖੋਗੇ ਤੁਹਾਨੂੰ ਆਪੇ ਪਤਾ ਲੱਗ ਜਾਊਗਾ ਕਿ ਹਰ ਇੱਕ ਕਿਰਦਾਰ ਦਾ ਆਪਣਾ ਇੱਕ ਅਹਿਮ ਰੋਲ ਹੈ ਉਹਦੇ 'ਚ, ਅਹਿਮ ਇੱਕ ਕੀ ਕਹਿੰਦੇ ਉਹਦਾ ਮਤਲਬ ਜਗ੍ਹਾ ਉਹਦੀ, ਔਰ ਬਣਾਈ ਹੋਈ ਉਹਨਾਂ ਨੇ ਹਰ ਇੱਕ ਜਿਵੇਂ ਮੋਤੀ ਮਾਲਾ ਦੇ ਵਿੱਚ ਫਿੱਟ ਕੀਤੇ ਹੁੰਦੇ, ਇਹਨਾਂ ਨੇ ਸਾਰੇ ਕਰੈਕਟਰ ਉੱਦਾਂ ਫਿੱਟ ਕੀਤੇ ਹੋਏ ਨੇ।
ਸਰ, ਮੇਰਾ ਕੁਐਸਚਨ ਤੁਹਾਡੇ ਤੋਂ ਆ ਵੀ ਇੱਕ ਪ੍ਰੋਡਿਊਸਰ ਪੈਸੇ ਲਗਾਉਣ ਤੋਂ ਪਹਿਲਾਂ, ਮੂਵੀ ਬਣਾਉਣ ਤੋਂ ਪਹਿਲਾਂ ਇਹ ਸੋਚਦਾ ਵੀ ਮੂਵੀ ਜੋ ਹੈ ਸੁਪਰ ਡੁਪਰ ਹਿੱਟ ਜਾਏਗੀ, ਬਾਕਸ ਆਫਿਸ ਤੇ ਧਮਾਲ ਮਚਾਏਗੀ। ਤੁਸੀਂ ਇਹ ਮੂਵੀ ਪ੍ਰੋਡਿਊਸ ਕੀਤੀ ਹੈ, ਕਿੰਨੀ ਕੁ ਉਮੀਦ ਹੈ ਕਿ ਮਿੰਦੋ ਤਹਿਸੀਲਦਾਰਨੀ ਰੌਕ ਕਰੇਗੀ ਬਾਕਸ ਆਫਿਸ ਤੇ?
ਆਫ ਕੋਰਸ ਇਹ ਇਹ ਰੌਕ ਕਰੇਗੀ ਹੀ, ਕਿਉਂਕਿ ਇਹ ਸਿਰਫ ਇਮੋਸ਼ਨਸ ਨਾਲ ਇਹ ਮੂਵੀ ਬਣਾ ਰਹੇ ਹਾਂਗੇ। ਇਹ ਸੋਚਦੇ ਹੋਏ ਐਟਲੀਸਟ ਬਾਕਸ ਆਫਿਸ ਤੇ ਧਮਾਲ ਨਹੀਂ ਕਰੇਗੀ ਤਾਂ ਰੈਪੂਟੇਸ਼ਨ ਜ਼ਰੂਰ ਕ੍ਰੀਏਟ ਕਰਕੇ ਜਾਏਗੀ ਜੋ ਪਿਛਲੀ ਮੂਵੀ ਨੇ ਕੀਤੀ।
ਇਹ ਸਾਡੇ ਓਮ ਜੀ ਤੋਂ ਨੇ ਜੀ, ਜਿਹੜੇ ਡਿਸਟ੍ਰੀਬਿਊਟਰ ਨੇ ਸਾਡੇ, ਇਹਨਾਂ ਵੱਲ ਸ਼ਿਕਾਇਤ ਹੈ ਕਿ ਅੱਜ ਪਹਿਲਾ ਦਿਨ ਹੈ ਇਹਨਾਂ ਦਾ, ਸਾਡੇ ਲਾਸਟ ਡੇ ਚੱਲ ਰਹੇ ਨੇ ਮੂਵੀ ਦੇ, ਤੇ ਇਹ ਪਤਾ ਨਹੀਂ ਕਿੱਧਰ ਬਾਹਰ ਗਏ ਹੋਏ ਸੀਗੇ ਕਿਤੇ।
ਨਹੀਂ, ਮੈਨੂੰ ਮੈਨੂੰ ਟੀਮ ਤੇ ਕੌਨਫੀਡੈਂਸ ਬਹੁਤ ਸੀਗਾ। ਮੈਂ ਕਿਹਾ ਕੰਮ ਠੀਕ ਹੁੰਦਾ ਨਾ, ਮੈਂ ਤਾਂ ਲਾਸਟ ਤੇ ਆਇਆ ਜੀ।
Very nice, very nice, very nice. Sir, ਇਹ ਮੂਵੀ ਜੋ ਹੈ ਫੀਮੇਲ ਓਰੀਐਂਟਡ ਮੂਵੀ ਹੈ। Punjabi industry ਦੇ ਵਿੱਚ ਬਾਕੀ ਜਿਹੜੀ ਫਿਲਮਾਂ ਬਣਦੀਆਂ ਕਾਮੇਡੀ ਮੂਵੀਜ਼ ਹੁੰਦੀਆਂ ਨੇ, ਔਰ ਇਹ ਲੜਕੀ ਮਤਲਬ ਮਿੰਦੋ ਤਹਿਸੀਲਦਾਰਨੀ, ਬੇਸਿਕਲੀ ਕਨਸੈਪਟ ਕਿੱਥੋਂ ਆਇਆ ਦਿਮਾਗ ਦੇ ਵਿੱਚ ਔਰ ਨਾਮ ਕੀ ਸੋਚ ਕੇ ਰੱਖਿਆ?
ਨਾਮ ਇੱਕ ਕਰੈਕਟਰ ਸੀਗਾ ਜਿਹਦੇ ਤੋਂ ਮੈਂ ਇਨਸਪਾਇਰ ਹੋਇਆ ਸੀਗਾ ਕਿਸੇ ਤੋਂ ਵੈਸੇ ਹੀ, ਉਸ ਉਹਦੇ ਤੋਂ ਸਿਰਫ ਨਾਮ ਹੀ ਲਿਆ ਮੈਂ। ਬਾਕੀ ਇਹ ਵੂਮਨ ਓਰੀਐਂਟਡ ਜਿਹੜੀ ਫਿਲਮ ਹੈ, ਸਾਡੀਆਂ ਜਿਹੜੀਆਂ ਕਾਮੇਡੀ ਫਿਲਮਸ ਨੇ ਨਾ, ਮੈਨ ਓਰੀਐਂਟਡ ਕਾਮੇਡੀ ਹੈ, ਵੂਮਨ ਓਰੀਐਂਟਡ comedy film ਹੈ।
Exactly, okay okay ਸਰ, ਕਿੰਨੇ ਟਾਈਮ ਦੀ ਸ਼ੂਟਿੰਗ ਸੀ ਔਰ ਕਿੱਥੇ ਕਿੱਥੇ ਸ਼ੂਟਿੰਗ ਹੋਈ ਹੈ ਇਹਦੀ?
ਹਾਂਜੀ, ਸਾਡੀ ਸ਼ੂਟਿੰਗ ਅਪਰੋਕਸੀਮੇਟ ਇੱਕ ਮਹੀਨੇ ਦੀ ਹੋ ਗਈ ਹੈ ਜੀ। ਇੱਥੇ ਸ਼ੂਟਿੰਗ ਹੋਈ ਹੈ, ਬਾਕੀ ਸਾਡੀ ਚੰਡੀਗੜ੍ਹ ਸ਼ੂਟਿੰਗ ਹੋਈ ਹੈ, ਬੱਸੀ ਪਠਾਣਾ ਹੋਈ ਹੈ ਤੇ ਮਨਾਲੀ ਹਜੇ ਅਸੀਂ ਜਾਣਾ।
ਸਰ, ਤੁਸੀਂ ਕੀ ਕਹਿੰਦੇ ਹੋ, ਤੁਸੀਂ ਪ੍ਰੋਡਿਊਸ ਕੀਤੀ ਹੈ ਇਹ ਮੂਵੀ, ਕਿ ਕਿੰਨੀ ਕੁ ਧਮਾਲ ਮਚਾਏਗੀ ਇਹ ਬਾਕਸ ਆਫਿਸ ਤੇ?
ਇਹ ਪੂਰੀ ਧਮਾਲ ਮਚਾਊਗੀ, ਕਿਉਂਕਿ ਇਹ ਫਿਲਮ ਦੇ ਵਿੱਚ ਸਭ ਕੁਝ ਹੀ ਆ।
ਓਕੇ
ਇਹ 'ਚ ਲਾਫਟਰ ਆ, ਇਮੋਸ਼ਨਸ ਆ ਤੇ ਲਿਟਲ ਬਿਟ ਫਾਈਟਿੰਗ ਵੀ ਹੈਗੀ ਆ ਇਸ ਮੂਵੀ ਦੇ ਵਿੱਚ ਤੇ ਐਕਸ਼ਨ ਵੀ ਹੈਗੇ ਆ, ਤੇ ਹੋਪਫੁਲੀ ਇਹ ਪੂਰੀ ਧਮਾਲ ਮਚਾਊਗੀ।
ਨਹੀਂ ਨਹੀਂ, ਪ੍ਰੋਪਰ ਐਕਸ਼ਨ ਹੈਗਾ। ਹਾਂ
ਸਰ, ਤੁਸੀਂ ਹੋਲੀ ਵੀ ਹੈ, ਹੋਲੀ ਦੇ ਖਾਸ ਮੌਕੇ ਤੇ ਮੈਂ ਤੁਹਾਨੂੰ ਸਭ ਨੂੰ ਕਹੂੰਗੀ ਕਿ ਇੱਕ ਮੈਸੇਜ ਦੇ ਦਿਓ ਡੇਲੀ ਪੋਸਟ ਦੇ ਦਰਸ਼ਕਾਂ ਨੂੰ, ਕਿਉਂਕਿ ਹੋਲੀ ਹੈ।
ਸਾਰੇ ਦਰਸ਼ਕਾਂ ਨੂੰ, ਪੂਰੇ ਪੰਜਾਬੀਆਂ ਨੂੰ ਨਹੀਂ, ਪੂਰੇ ਹਿੰਦੁਸਤਾਨੀਆਂ ਨੂੰ ਹੋਲੀ ਦੀਆਂ ਲੱਖ ਲੱਖ ਮੁਬਾਰਕਾਂ। ਵਾਹਿਗੁਰੂ ਕਰੇ ਇਹ ਹੋਲੀ ਤੁਹਾਡੇ ਦੇ ਤੁਹਾਡੇ ਮਤਲਬ ਵਿੱਚ ਖੁਸ਼ੀਆਂ ਦੇ ਰੰਗ ਭਰੇ ਔਰ ਹਮੇਸ਼ਾ ਖੁਸ਼ ਰਹੋ, ਆਬਾਦ ਰਹੋ। ਇਹੀ ਸਾਡੀ ਦਿਲੀ ਖਾਹਿਸ਼ ਵੀ ਹੈ ਔਰ ਅਰਦਾਸ ਵੀ ਹੈ ਪਰਮਾਤਮਾ ਅੱਗੇ।
ਸਰ, ਇੰਟਰਵਿਊ ਅਧੂਰੀ ਰਹੂਗੀ ਜਿੰਨੀ ਦੇਰ ਤੱਕ ਯਾਰਾਂ ਵੇ ਨਹੀਂ ਕੰਪਲੀਟ ਹੋਊਗਾ।
ਓ ਸੋਹਣਿਆ ਸੱਜਣਾ ਸਾਹਮਣੇ ਆ ਕੇ ਬੈਠਾ ਰਹਿ, ਅੱਖੀਆਂ ਦੇ ਵਿੱਚ ਅੱਖੀਆਂ ਪਾ ਕੇ ਬੈਠਾ ਰਹਿ, ਅੱਖੀਆਂ ਦੇ ਵਿੱਚ ਅੱਖੀਆਂ ਪਾ ਕੇ ਬੈਠਾ ਰਹਿ, ਯਾਰਾ ਵੇ ਯਾਰਾ ਵੇ ਯਾਰਾ ਵੇ ਯਾਰਾ ਵੇ ਯਾਰਾ ਯਾਰਾ ਵੇ ਯਾਰਾ।
Thank you so much sir. Costumes ਤੇ ਵੀ ਬਹੁਤ ਵਰਕ ਕੀਤਾ ਤੁਸੀਂ। ਕਾਸਟਿਊਮਸ ਜੋ ਨੇ ਕਵਿਤਾ ਦੇ ਔਰ ਈਸ਼ਾ ਦੇ ਮੈਚ ਕਰ ਰਹੇ ਨੇ, ਰਾਜਵੀਰ ਦੇ ਔਰ ਕਰਮਜੀਤ ਸਰ ਦੇ ਮੈਚ ਕਰ ਰਹੇ ਨੇ।
ਹਾਂ, ਬਿਲਕੁਲ ਕਰ ਰਹੇ ਨੇ ਜੀ, ਕਿਉਂਕਿ ਇਹ ਦੋਨੇ ਮੇਨ ਲੀਡ ਮੇਲ ਨੇ, ਉਹ ਫੀਮੇਲ ਮੇਨ ਲੀਡ ਨੇ, ਤੇ ਇਸ ਕਰਕੇ ਮੈਚ ਕਰ ਰਹੇ ਨੇ।
ਜੀ, ਬਹੁਤ ਸੋਹਣੇ ਲੱਗ ਰਹੇ ਨੇ। ਓਵਰਆਲ ਬਹੁਤ ਸੋਹਣੀ ਡਾਇਰੈਕਸ਼ਨ ਹੈ, ਕਮਾਂਡਸ ਬਹੁਤ ਅੱਛੀਆਂ ਦੇ ਰਹੇ। ਇਸ ਫਿਲਮ ਦੇ ਵਿੱਚ ਜੋ ਤੁਸੀਂ ਕਾਸਟਿਊਮਸ ਦੇਖੋਗੇ ਔਰ ਜੋ ਤੁਹਾਨੂੰ ਅਸੀਂ ਸ਼ੂਟ ਦੇ ਸੈੱਟ ਤੇ ਦਿਖਾ ਦਿੱਤੇ ਨੇ ਕਾਸਟਿਊਮਸ ਕਰਮਜੀਤ ਸਰ ਦੇ, ਰਾਜਵੀਰ ਦੇ, ਈਸ਼ਾ ਦੇ, ਔਰ ਕਵਿਤਾ ਹਾਲੇ ਤੱਕ ਆਈ ਨਹੀਂ ਹੈ ਇੱਥੇ, ਪਰ ਈਸ਼ਾ ਦੇ ਨਾਲ ਹੀ ਮੈਚ ਕਰ ਰਹੇ ਨੇ ਉਹਨਾਂ ਦੇ। ਉਹ ਜਿਹੜੇ ਕਾਸਟਿਊਮਸ ਨੇ ਉਹ ਇਹਨਾਂ ਨੇ ਡਿਸਾਈਡ ਕੀਤੇ ਨੇ। ਨਾਮ ਹੈ ਨਤਾਸ਼ਾ, ਇਹਨਾਂ ਨੇ ਕਾਸਟਿਊਮ ਜਿਹੜੇ ਨੇ ਡਿਸਾਈਡ ਕੀਤੇ ਨੇ। ਨਤਾਸ਼ਾ, ਕੀ ਦਿਮਾਗ ਦੇ ਵਿੱਚ ਆਇਆ ਸੀ, ਕੀ ਸੋਚ ਕੇ ਇਹਨਾਂ ਦੇ ਜੋ ਕਾਸਟਿਊਮਸ ਨੇ ਤੁਸੀਂ ਮੈਚ ਕਰਕੇ ਮਤਲਬ ਕਰੇ ਸੈੱਟ?
सारे इंस्ट्रक्शंस अवतार सर के थे, मैं जस्ट ब्लाइंडली फॉलो कर रही थी। He had instructed me उन्हें क्या लुक चाहिए, and the best thing was जब मूवी शुरू हुई थी तो अनमोल सर ने मुझे इंस्ट्रक्ट किया था कि सब कुछ अच्छा होना चाहिए, तो वो मुझ पे बहुत ज़्यादा रिस्पॉन्सिबिलिटी थी जो मुझे जस्ट फॉलो करनी थी।
बहुत अच्छे लग रहे हैं ओवरऑल, मतलब लुक बहुत अच्छी आ रही है ये costumes में।
Thank you so much, thank you, thank you.
Thank you so much. So ਦੋਸਤੋ, ਮੂਵੀ ਦੇ ਸੈੱਟ ਤੇ ਸਾਰੇ ਸਟਾਰਸ ਦੇ ਨਾਲ ਖਾਸ ਗੱਲਬਾਤ ਕਰ ਲਈ ਅਸੀਂ। ਮੂਵੀ ਜੋ ਹੈ ਜਲਦੀ ਇਹਦੀ ਤਰੀਕ ਵੀ ਰਿਵੀਲ ਹੋ ਜਾਏਗੀ ਕਿ ਇਹ ਮੂਵੀ ਜੋ ਹੈ ਕਦ ਆ ਰਹੀ ਹੈ, ਤੇ ਤੁਸੀਂ ਤਿਆਰ ਰਹੋ। ਓ ਵਾਓ, ਮੂਵੀ ਅਠਾਈ ਜੂਨ ਨੂੰ, ਸੋ ਬੀ ਰੈਡੀ। ਸਿਨੇਮਾ ਘਰਾਂ ਦੇ ਵਿੱਚ ਅਠਾਈ ਜੂਨ ਨੂੰ ਇਹ ਫਿਲਮ ਜੋ ਹੈ ਸਿਨੇਮਾ ਘਰਾਂ ਦਾ ਸ਼ਿੰਗਾਰ ਕਰੇਗੀ, ਤੇ ਤੁਸੀਂ ਤਿਆਰ ਰਹੋ ਸਿਨੇਮਾ ਘਰਾਂ ਦੇ ਵਿੱਚ ਜਾ ਕੇ ਮੂਵੀ ਦੇਖਣ ਲਈ। ਮਿੰਦੋ ਤਹਿਸੀਲਦਾਰਨੀ ਰੌਕ ਕਰੇਗੀ ਸਿਨੇਮਾ ਨੂੰ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਕੈਮਰਾਮੈਨ ਗਗਨ ਦੇ ਨਾਲ ਮਨਪ੍ਰੀਤ ਖੁੱਲਰ, Daily Post Punjabi.